ਬਾਰਿਸ਼ ਦੀ ਚਪੇੜਾਂ ਤੋਂ ਭੋਰਾ ਨਾ ਖਿਝ ਰਿਹਾ ਸੀ, ਛਤਰੀਆਂ ਵੇਚਣ ਵਾਲਾ ਆਪ ਭਿੱਜ ਰਿਹਾ ਸੀ। ਜੁਲਾਈ ਦੇ ਮਹੀਨੇ 'ਚ ਕੋਈ ਦੋ ਢਾਈ ਵਜੇ ਦੀ ਗੱਲ ਹੋਣੀ ਹੈ। ਮੈਂ ਆਪਣੀ ਬੁਲਟ ਚੱਕੀ, ਆਪਣਾ ਰੇਨ ਕੋਟ ਚੱਕਿਆ, ਹੈਲਮਟ ਪਾਇਆ ਅਤੇ ਮੋਟਰਸਾਈਕਲ ਲੈ ਕੇ ਨਿਕਲ ਗਿਆ। ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਸੀ। ਜਿੱਦਾਂ ਹੀ ਮੈਂ ਰੋਡ 'ਤੇ ਅੱਗੇ ਥੋੜ੍ਹਾ ਵਧਿਆ ਤਾਂ ਬਾਰਿਸ਼ ਤਾਂ ਕਹਿੰਦੀ ਕਿ ਮੈਂ ਬਸ ਅੱਜ ਹੀ ਹਾਂ। ਪੂਰੀ ਤਾਬੜ ਤੋੜ ਮੁਸਲਾਧਾਰ ਜਿਹਨੂੰ ਕਹਿੰਦੇ ਨਾ, ਉਹ ਬਰਸਾਤ ਹੋ ਰਹੀ ਸੀ। ਮੈਂ ਰੋਡ ਦੀ ਸਾਈਡ 'ਤੇ ਰੁਕ ਗਿਆ ਕਿ ਬਰਸਾਤ ਘੱਟ ਹੁੰਦੀ ਹੈ ਅਤੇ ਅੱਗੇ ਵਧਾਂਗਾ। ਮੇਰੇ ਹੈਲਮਟ ਦੇ ਉੱਪਰ ਪਾਣੀ ਦੀਆਂ ਬਹੁਤ ਸਾਰੀਆਂ ਬੂੰਦਾਂ ਸੀ, ਇਹਦੇ ਕਰਕੇ ਮੈਨੂੰ ਸਾਫ਼ ਦਿਖ ਨਹੀਂ ਰਿਹਾ ਸੀ। ਮੈਂ ਆਪਣਾ ਖਿੜਕੀ ਉੱਪਰ ਚੱਕੀ ਹੈਲਮਟ ਦੀ, ਦੂਰ ਮੇਰੀ ਨਜ਼ਰ ਪਈ ਕਿ ਇੱਕ ਰੋਡ 'ਤੇ ਗੱਡੀ ਖੜ੍ਹੀ ਹੈ ਅਤੇ ਬਰਸਾਤ 'ਚ ਰੁਕੀ ਹੋਈ ਹੈ, ਉਹਦੇ ਬਲਿੰਕਰਸ ਜਿਹੜੇ ਇੰਡੀਕੇਟਰ ਹੁੰਦੇ ਉਹ ਚੱਲ ਰਹੀ ਸੀ ਅਤੇ ਗੱਡੀ ਬਰਸਾਤ ਕਰਕੇ ਮੈਨੂੰ ਲੱਗਿਆ ਸ਼ਾਇਦ ਖੜ੍ਹੀ ਹੋਣੀ ਹੈ, ਲੇਕਿਨ ਫਿਰ ਮੈਂ ਦੇਖਿਆ ਕਿ ਨਾਲ ਇੱਕ ਬੰਦਾ ਛਤਰੀ ਲੈ ਕੇ ਖੜ੍ਹਾ ਆਪਣੇ ਲਈ ਅਤੇ ਹੱਥ 'ਚ ਉਹਨੇ ਦੂਜੀ ਛਤਰੀ ਫੜੀ ਹੋਈ ਸੀ ਅਤੇ ਅੰਦਰੋਂ ਇੱਕ ਬਾਂਹ ਆਈ ਬਾਹਰ ਗੱਡੀ ਦੇ ਅਤੇ ਉਹਨੇ ਛਤਰੀ ਫੜ ਲਈ। ਇਹਨਾਂ ਲਾਈਨਾਂ ਦਾ ਮੇਰਾ ਮਕਸਦ ਕੋਈ ਇਹ ਨਹੀਂ ਕਿ ਉਹ ਬੰਦਾ ਮਿਹਨਤ ਕਰ ਰਿਹਾ ਤਾਂ ਕੋਈ ਗਲਤ ਗੱਲ ਹੈ ਜਾਂ ਕੋਈ ਉਹਦੇ 'ਚ ਵਿਚਾਰਾ ਮੈਂ ਉਹਨੂੰ ਸਮਝ ਰਿਹਾ ਵਾਂ, ਨਹੀਂ। ਅਤੇ ਜੇਕਰ ਤੁਸੀਂ ਦੇਖੋ ਨਾ, ਇਹਦੇ ਅੰਦਰ ਇੱਕ ਬੜਾ ਡੂੰਘਾ ਸੁਨੇਹਾ ਹੈ ਕਿ ਜਿਹੜਾ ਬੰਦਾ ਆਪ ਦੁੱਖ 'ਚ ਹੁੰਦਾ, ਆਪ ਤਕਲੀਫਾਂ 'ਚ ਹੁੰਦਾ, ਉਹ ਹਮੇਸ਼ਾ ਦੂਸਰਿਆਂ ਨੂੰ ਖੁਸ਼ੀ ਦਿੰਦਾ, ਕੋਸ਼ਿਸ਼ ਕਰਦਾ ਲੋਕਾਂ ਨੂੰ ਖੁਸ਼ ਰੱਖਣ ਦੀ ਅਤੇ ਉਹਨਾਂ ਵੱਲ ਚੰਗੀਆਂ ਚੀਜ਼ਾਂ ਹੀ ਲੈ ਕੇ ਜਾਂਦਾ। ਚਾਰ ਦਿਨਾਂ ਦਾ ਕੁੱਲ ਹੁੰਦਾ ਏ, ਪੰਜਵੇਂ ਦਿਨ ਹੀ ਭੁੱਲ ਹੁੰਦਾ ਏ। ਜਿੰਨਾ ਮਰਜ਼ੀ ਤਿੱਖਾ ਹੋਵੇ ਬੰਦਾ ਸੜ ਕੇ ਫੁੱਲ ਹੁੰਦਾ ਏ। ਇਹਨਾਂ ਲਾਈਨਾਂ ਦੀ ਇੰਸਪੀਰੇਸ਼ਨ ਪਤਾ ਕਿੱਥੋਂ ਮਿਲੀ ਹੈ ਮੈਨੂੰ? ਕਹਿੰਦੇ ਆ ਨਾ ਬੰਦੇ ਦੀ ਜ਼ਿੰਦਗੀ ਚਾਰ ਦਿਨਾਂ ਦੀ ਹੁੰਦੀ ਹੈ ਅਤੇ ਜਦੋਂ ਬੰਦਾ ਮਰ ਜਾਂਦਾ ਅਤੇ ਉਹਨੂੰ ਸਾੜ ਦਿੱਤਾ ਜਾਂਦਾ ਅਤੇ ਫਿਰ ਉਹਦੇ ਫੁੱਲ ਚੁਗਣ ਜਾਂਦੇ ਆ। ਚਾਹੇ ਜਿੰਨਾ ਮਰਜ਼ੀ ਗੁੱਸੇ ਵਾਲਾ ਬੰਦਾ ਹੋਵੇ, ਮਰਨ ਤੋਂ ਬਾਅਦ ਫੁੱਲ ਹੋ ਜਾਂਦਾ। ਦੂਰੋਂ ਦਿਸਦੇ ਵੱਡੇ ਦਰਖਤ ਜਿਹੇ ਸ਼ਹਿਰ ਵਿੱਚ ਆ ਕੇ ਜ਼ਿੰਮੇਦਾਰੀਆਂ ਦੀਆਂ ਪੀਂਘਾਂ ਪਾ ਕੇ ਐਸਾ ਝੁੱਲ ਗਏ ਹਾਂ ਕਿ ਘਰੇ ਪੱਖਾ ਕਿਹੜੇ ਬਟਨ ਨਾਲ ਚੱਲਦਾ ਸੀ ਇਹ ਵੀ ਭੁੱਲ ਗਏ ਹਾਂ। ਜਦੋਂ ਮੇਰੀ ਨੌਕਰੀ ਲੱਗੀ ਵੱਡੇ ਸ਼ਹਿਰ ਅਤੇ ਤਿੰਨ ਚਾਰ ਮਹੀਨੇ ਬਾਅਦ ਮੈਂ ਘਰ ਵਾਪਸ ਗਿਆ ਅਤੇ ਮੈਂ ਰਿਅਲਾਈਜ਼ ਕੀਤਾ ਕਿ ਮੈਨੂੰ ਇਹ ਵੀ ਯਾਦ ਨਹੀਂ ਹੈ ਕਿ ਮੇਰੇ ਘਰ 'ਚ ਪੱਖਾ ਕਿਹੜੇ ਬਟਨ ਨਾਲ ਔਨ ਹੁੰਦਾ ਅਤੇ ਲਾਈਟਾਂ ਕਿਹੜੇ ਨਾਲ ਜਲਦੀਆਂ ਸੀ।